ਅੱਜ ਆਪਾਂ ਮੇਰੇ ਪਿੰਡ ਦਾਨਗੜ੍ਹ ਵਿੱਚ ਪਹੁੰਚੇ ਹੋਏ ਹਾਂ ਅਤੇ ਸਭ ਦਾ ਸਵਾਗਤ ਆ। ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਧਰ ਗ੍ਰੰਥੀ ਸਿੰਘ ਦੀ ਰਿਹਾਇਸ਼ ਆ, ਇੱਥੇ ਲਿਖਿਆ ਵੀ ਹੋਇਆ ਜਿਵੇਂ। ਅਤੇ ਆਹ ਸਾਰੇ ਦਰਖਤ ਜਿਹੜੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਅਤੇ ਇੱਧਰਲੀ ਸਾਈਡ ਦੇ ਉੱਤੇ ਇਹ ਸਾਰੇ ਕਮਰੇ ਇਹ ਗੁਰਦੁਆਰਾ ਸਾਹਿਬ ਦੇ ਨੇ, ਉਹ ਉੱਪਰ ਨਿਸ਼ਾਨ ਸਾਹਿਬ। ਅਤੇ ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਆ ਇਹ ਆਪਣੇ ਪਿੰਡ ਦਾ। ਅਤੇ ਅੱਜ ਆਪਾਂ ਇੱਥੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਜਿਹੜਾ, ਉਸ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ ਅਤੇ ਨਾਲ ਆਪਾਂ ਵੀ ਕਰਾਂਗੇ। ਅਤੇ ਬਹੁਤ ਛੋਟੇ ਆਕਾਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉਹ ਸਰੂਪ ਆ ਅਤੇ ਜਿਹੜਾ ਕਿ ਸਾਡੇ ਪਿੰਡ ਦਾਨਗੜ੍ਹ ਦੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਆ। ਅਤੇ ਆਹ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਬਹੁਤ ਹੀ ਖੂਬਸੂਰਤ ਜਿਹੜਾ ਬਣਿਆ ਹੋਇਆ। ਅਤੇ ਇੱਧਰਲੀ ਸਾਈਡ ਦੇ ਉੱਤੇ ਆਹ ਅੰਦਰ ਜਾਣ ਨੂੰ ਰਾਹ ਬਣਿਆ ਹੋਇਆ। ਅਤੇ ਛੋਟੇ ਹੁੰਦਿਆਂ ਤੋਂ ਆਪਾਂ ਇਸ ਗੁਰਦੁਆਰਾ ਸਾਹਿਬ ਵਿੱਚ ਆਉਂਦੇ ਰਹੇ ਹਾਂ। ਅਤੇ ਸਾਡੇ ਪਿੰਡ ਦਾਨਗੜ੍ਹ ਦੇ ਵਿੱਚ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ, ਜਿੱਥੇ ਅੱਜ ਆਪਾਂ ਪਹੁੰਚੇ ਹੋਏ ਹਾਂ ਅਤੇ ਦੇਖਦੇ ਹਾਂ ਅੱਜ ਦੀ ਇਸ ਵੀਡੀਓ ਵਿੱਚ ਗੁਰਦੁਆਰਾ ਸਾਹਿਬ ਦਾ ਬਾਹਰਲਾ ਜਿਹੜਾ ਏਰੀਆ ਇਹ ਉਹ ਆ। ਅਤੇ ਆਹ ਉੱਪਰ ਸਾਰਾ ਅਤੇ ਬਹੁਤ ਸੋਹਣਾ ਜਿਵੇਂ ਬਣਿਆ ਹੋਇਆ ਇਹ ਗੁਰਦੁਆਰਾ ਸਾਹਿਬ। ਅਤੇ ਇੱਧਰਲੀ ਸਾਈਡ ਦੇ ਉੱਤੇ ਆਹ ਐਂਟਰੈਂਸ ਹੈ ਇਹਦੀ ਗੁਰਦੁਆਰਾ ਸਾਹਿਬ ਦੀ ਅਤੇ ਨਾਲ ਹੀ ਇੱਧਰ ਲੰਗਰ ਹਾਲ ਆ। ਅਤੇ ਜਿਹੋ ਜਿਹਾ ਆਪਣੇ ਪਿੰਡਾਂ ਵਿੱਚ ਹੁੰਦਾ। ਅਤੇ ਇੱਧਰੋਂ ਆਪਾਂ ਜਦੋਂ ਦੇਖਦੇ ਹਾਂ ਜਿਹੜੇ ਇੱਧਰ ਨਾਲ ਕਮਰੇ ਆ ਨਾ, ਇੱਥੇ ਇੱਕ ਲਾਇਬ੍ਰੇਰੀ ਵੀ ਬਣੀ ਹੋਈ ਆ। ਇੱਧਰ ਤਾਂ ਗ੍ਰੰਥੀ ਸਿੰਘ ਦਾ ਘਰ ਆ ਜਿਹੜਾ ਆਪਾਂ ਦੇਖਿਆ ਸੀਗਾ ਪਹਿਲਾਂ ਵੀ। ਅਤੇ ਇੱਧਰੋਂ ਹੀ ਐਂਟਰੈਂਸ ਹੈ ਇਹਦੀ ਮੇਨ ਆਹ ਸਾਹਮਣੇ। ਅਤੇ ਆਹ ਕਮਰਿਆਂ ਦੇ ਵਿੱਚ ਜਿਹੜੇ ਇਹ ਨਵੇਂ ਪਏ ਨੇ ਇਹ, ਅਤੇ ਆਹ ਉਹ ਜਿਹੜਾ ਸਾਹਮਣੇ ਲਿਖਿਆ ਹੋਇਆ ਇਹ ਹੈਗੀ ਲਾਇਬ੍ਰੇਰੀ ਇਸ ਪਿੰਡ ਦੀ। ਅਤੇ ਇਹਨੂੰ ਵੀ ਆਪਾਂ ਦੇਖਦੇ ਹਾਂ। ਆਹ ਯਾਦਗਾਰੀ ਲਾਇਬ੍ਰੇਰੀ ਪਿੰਡ ਦਾਨਗੜ੍ਹ, ਸ਼ਹੀਦ ਬ੍ਰਿਗੇਡੀਅਰ ਬਲਵਿੰਦਰ ਸਿੰਘ ਸ਼ੇਰਗਿੱਲ। ਅਤੇ ਇਹ ਲਾਇਬ੍ਰੇਰੀ ਆ, ਅੱਜ ਲੋਕ ਲੱਗਿਆ ਹੋਇਆ ਅਤੇ ਤਾਂ ਕਰਕੇ ਇਹਦੇ ਅੰਦਰ ਆਪਾਂ ਜਾ ਨਹੀਂ ਸਕੇ। ਅਤੇ ਪਰ ਅੱਜ ਆਪਾਂ ਜਿਹੜਾ ਨਿਸ਼ਾਨ ਸਾਹਿਬ ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਲਈ ਆਏ ਹਾਂ, ਜਿਹੜਾ ਆਪਾਂ ਤੁਹਾਨੂੰ ਦੱਸਿਆ ਵੀ ਆਕਾਰ ਦੇ ਵਿੱਚ ਛੋਟਾ ਇੱਕ ਬਹੁਤ ਜ਼ਿਆਦਾ ਸਰੂਪ ਆ ਗੁਰੂ ਗ੍ਰੰਥ ਸਾਹਿਬ ਦਾ ਸਾਡੇ ਪਿੰਡ ਉਹਦੇ। ਅਤੇ ਆਹ ਥੋੜ੍ਹੀਆਂ ਜਿਹੀਆਂ ਇੱਥੇ ਜਿਹੜੇ ਹਦਾਇਤਾਂ ਨੇ ਉਹ ਵੀ ਇੱਥੇ ਨੇ, ਜਿਵੇਂ ਟੋਪੀ ਪਾ ਕੇ ਨਹੀਂ ਜਾਣਾ ਵਗੈਰਾ, ਸਿਰ ਢੱਕ ਕੇ ਜਾਣਾ ਅਤੇ ਜੁਰਾਬਾਂ ਲਾਹ ਕੇ ਜਾਣਾ, ਇਹੋ ਜਿਹਾ ਕੁਛ ਇਹਨਾਂ ਨੇ ਆਪਣੇ ਹਦਾਇਤਾਂ ਦਿੱਤੀਆਂ ਹੋਈਆਂ ਨੇ। ਅਤੇ ਆਪਾਂ ਇੱਧਰਲੀ ਸਾਈਡ ਦੇ ਉੱਤੋਂ ਦੀ ਜਿੱਧਰ ਲੰਗਰ ਹਾਲ ਆ ਉੱਧਰ ਦੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੋਵਾਂਗੇ। ਅਤੇ ਉਹ ਇਸ ਤਰ੍ਹਾਂ ਦਾ ਸਾਰਾ ਆ ਸਾਰਾ ਗੁਰਦੁਆਰਾ ਸਾਹਿਬ ਇਹ, ਅਤੇ ਥੋੜ੍ਹਾ ਬਹੁਤਾ ਚੇਂਜ ਕੀਤਾ ਹੋਇਆ ਪਹਿਲਾਂ ਨਾਲੋਂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਸਤਨਾਮ
ਬਿਲਕੁਲ ਛੋਟੀ ਜਿਹੀ ਪਾਲਕੀ ਸਾਹਿਬ ਅਤੇ ਉਹਦੇ ਵਿੱਚ ਬਹੁਤ ਛੋਟੇ ਆਕਾਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ, ਅਤੇ ਉਹਨਾਂ ਦੇ ਅੱਜ ਆਪਾਂ ਦਰਸ਼ਨ ਕਰਾਂਗੇ, ਤੁਸੀਂ ਦੇਖਿਓ। ਆਹ ਦੇਖੋ, ਬਹੁਤ ਹੀ ਛੋਟੇ ਜਿਹੇ ਆਕਾਰ ਦੇ ਵਿੱਚ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਇਸ ਤਰ੍ਹਾਂ ਰੱਖਿਆ ਹੋਇਆ, ਅਤੇ ਆਹ ਇਹਦੇ ਵਿੱਚ ਹੁਣ ਬਾਹਰ ਜਿਵੇਂ ਦਿਖਾਉਣਗੇ ਆਪਾਂ ਨੂੰ। ਅਤੇ ਆਹ ਦੇਖੋ, ਆਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੰਨੇ ਕੁ ਆਕਾਰ ਦੇ ਨੇ, ਜਿਹੜੇ ਕਿ ਅੰਗਰੇਜ਼ ਸਰਕਾਰ ਨੇ ਆਪਣੇ ਫੌਜੀਆਂ ਲਈ, ਜਿਹੜੇ ਸਿੱਖ ਫੌਜੀ ਸੀਗੇ ਉਹਨਾਂ ਦੇ, ਉਹਨਾਂ ਲਈ ਬਣਵਾਇਆ ਸੀਗਾ ਇਹ, ਅਤੇ ਤਾਂ ਕਿ ਉਹ ਆਪਣੇ ਸਤਿਕਾਰ ਵਜੋਂ ਆਪਣੇ ਕੋਲ ਰੱਖ ਸਕਣ।
ਉਹ ਸੀਸਾ ਨਾ, ਉਹ ਮਤਲਬ ਉਹ ਓਰੀਜਨਲ ਨਹੀਂ ਹੈ। ਨਹੀਂ, ਉਹ ਓਰੀਜਨਲ ਸੀਸਾ ਉਹ ਦਿਖਦਾ ਨਹੀਂ, ਉਹ ਅੱਖ ਨਹੀਂ ਦੀਂਹਦੇ, ਉਹ ਤੇ ਦਿਖਦੇ ਨਹੀਂ ਅੱਖ।
ਲਓ ਵੀ ਕਰੋ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਭ ਤੋਂ ਛੋਟੇ ਸਰੂਪ ਦੇ, ਜਿਹੜਾ ਕਿ ਸਾਡੇ ਪਿੰਡ ਦਾਨਗੜ੍ਹ ਦੇ ਵਿੱਚ ਸ਼ੋਭਤ ਆ। ਵੈਸੇ ਇਹ ਜਿਹੜੇ ਸਰੂਪ ਨੇ ਗੁਰੂ ਗ੍ਰੰਥ ਸਾਹਿਬ ਦੇ ਬਹੁਤ ਥੋੜ੍ਹੇ ਰਹਿ ਗਏ ਹੁਣ, ਪਰ ਜਿੰਨੇ ਵੀ ਹੈਗੇ ਉਹ ਸਾਂਭਣਯੋਗ ਨੇ, ਅਤੇ ਉਹਨਾਂ ਸਾਰਿਆਂ ਵਿੱਚੋਂ ਇੱਕ ਇਹ ਸਰੂਪ ਆਪਣੇ ਪਿੰਡ ਦਾਨਗੜ੍ਹ ਦੇ ਵਿੱਚ ਸ਼ੋਭਤ ਆ। ਇਹ ਜਿਹੜੇ ਸਿੱਖ ਫੌਜੀ ਸੀਗੇ ਉਹਨਾਂ ਨੂੰ ਅੰਗਰੇਜ਼ ਸਰਕਾਰ ਨੇ ਦਿੱਤੇ ਸੀਗੇ ਤਾਂ ਕਿ ਉਹ ਆਪਣੇ ਨਾਲ ਆਪਣੀ ਪੱਗ ਦੇ ਵਿੱਚ ਰੱਖ ਸਕਣ। ਅਤੇ ਆਹ ਦੇਖੋ, ਇੰਨੇ ਜ਼ਿਆਦਾ ਛੋਟੇ ਨੇ ਵੀ ਆਪਾਂ ਇਹਨਾਂ ਨੂੰ ਪੜ੍ਹ ਵੀ ਨਹੀਂ ਸਕਦੇ। ਸਿਰਫ ਇਹ ਇੱਕ ਸਪੈਸ਼ਲ ਇਹਨਾਂ ਦੇ ਨਾਲ ਲੈਂਜ ਹੁੰਦਾ ਸੀ ਜਿਹਦੇ ਨਾਲ ਇਹ ਆਪਾਂ ਪੜ੍ਹ ਸਕਦੇ ਹਾਂ। ਜਿਹੜਾ ਇਹਦਾ ਓਰੀਜਨਲ ਲੈਂਜ ਸੀ ਨਾ, ਉਹ ਹੁਣ ਖਰਾਬ ਹੋ ਚੁੱਕਿਆ, ਉਹਦੇ 'ਚ ਅੱਖਰ ਨਹੀਂ ਦਿੰਦੇ। ਹੁਣ ਇਹਨਾਂ ਕੋਲ ਇੱਕ ਹੋਰ ਵੱਡਾ ਲੈਂਜ ਆ, ਉਹਦੇ ਨਾਲ ਇਹ ਦੇਖ ਲੈਂਦੇ ਆ। ਅਤੇ ਆਪਾਂ ਵੀ ਇਹਨਾਂ ਨੂੰ ਜ਼ੂਮ ਕਰਕੇ ਨੇੜਿਓਂ ਦੇਖਣ ਦੀ ਟਰਾਈ ਕਰਦੇ ਹਾਂ। ਅਤੇ ਆਹ ਦੇਖੋ, ਬਹੁਤ ਜ਼ਿਆਦਾ ਛੋਟੇ ਨੇ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇਹ ਜਿਹੜਾ ਸਰੂਪ ਆ ਬਹੁਤ ਜ਼ਿਆਦਾ ਛੋਟਾ। ਅਤੇ ਆਹ ਦੇਖੋ, ਇਸ ਤਰ੍ਹਾਂ ਇਹਦੇ ਅੰਗ ਅਤੇ ਸਾਰੇ ਪੂਰੇ ਅੰਗ ਨੇ, ਅਤੇ ਸਾਰਾ ਪੂਰਾ ਇਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਅਤੇ ਇਹ ਜਿਹੜਾ ਸੁਣਨ 'ਚ ਆਇਆ ਲੰਡਨ ਦੇ ਵਿੱਚ ਬਣਵਾ ਛਪਾਇਆ ਗਿਆ ਸੀਗਾ ਅਤੇ ਅੰਗਰੇਜ਼ ਸਰਕਾਰ ਵੱਲੋਂ, ਅਤੇ ਬਹੁਤ ਜ਼ਿਆਦਾ ਛੋਟੇ ਆਕਾਰ ਦੇ ਵਿੱਚ ਹੋਣ ਕਰਕੇ ਇਹ ਜਿਵੇਂ ਇਹਨੂੰ ਪੜ੍ਹਨ ਵਿੱਚ ਆਪਾਂ ਨੂੰ ਔਖਿਆਈ ਆਉਣੀ ਹੀ ਸੀਗੀ, ਅਤੇ ਪਰ ਆਪਾਂ ਜ਼ੂਮ ਕਰਕੇ ਦੇਖਦੇ ਹਾਂ ਤਾਂ ਆਪਾਂ ਨੂੰ ਹੁਣ ਪਤਾ ਲੱਗਿਆ ਵੀ ਇਹ ਉਲਟ ਸਾਈਡ ਆਪਾਂ ਰੱਖੀ ਬੈਠੇ ਹਾਂ। ਦੇਖ ਲਓ, ਇੰਨੇ ਛੋਟੇ ਜਾਣੀ ਇਹਦੇ ਅੱਖਰ ਨੇ ਵੀ ਆਪਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿਹੜੀ ਸਾਈਡ ਤੋਂ ਇਹ ਸਿੱਧਾ ਹੁੰਦਾ। ਅਤੇ ਹੁਣ ਇਹਨੂੰ ਆਪਾਂ ਜਦੋਂ ਦੇਖਿਆ ਤਾਂ ਸਿੱਧਾ ਕੀਤਾ। ਆਹ ਦੇਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਇਹਨਾਂ ਦੇ ਵਿੱਚ ਇਹ ਜਿਹੜੀ ਬਾਣੀ ਸਾਰੀ, ਅਤੇ ਹੁਣ ਇਹ ਸਿੱਧਾ। ਜੇ ਆਪਾਂ ਜ਼ੋਰ ਲਾਈਏ ਤਾਂ ਆਪਾਂ ਥੋੜ੍ਹਾ ਬਹੁਤਾ ਪੜ੍ਹ ਸਕਦੇ ਹਾਂ, ਅਤੇ ਪ ਜੇ ਥੋੜ੍ਹਾ ਜਿਹਾ ਜਾਂ ਇੱਥੇ ਇੱਕ ਥਾਂ 'ਤੇ ਫੋਕਸ ਕੀਤਾ ਜਾਵੇ ਤਾਂ ਆਪਾਂ ਇਹਨੂੰ ਪੜ੍ਹ ਸਕਦੇ ਹਾਂ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਅਤੇ ਮਹਾਰਾਜ ਦੀ ਇਹ ਜਿਹੜੀ ਬੀੜ ਆ, ਅਤੇ ਇਹਨੂੰ ਪੂਰੇ ਸਤਿਕਾਰ ਸਹਿਤ ਇੱਥੇ ਸੰਭਾਲ ਕੇ ਰੱਖਿਆ ਹੋਇਆ ਆਪਣੇ ਪਿੰਡ ਦਾਨਗੜ੍ਹ ਦੇ ਵਿੱਚ। ਅਤੇ ਆਹ ਰੁਮਾਲਾ ਸਾਹਿਬ ਸਾਰਾ ਕੁਛ ਬਕਾਇਦਾ ਪੂਰੇ ਮਰਯਾਦਾ ਦੇ ਨਾਲ, ਅਤੇ ਇਸ ਤਰ੍ਹਾਂ ਇਹਨੂੰ ਇੱਥੇ ਸਤਿਕਾਰ ਨਾਲ ਰੱਖਿਆ ਹੋਇਆ। ਅਤੇ ਬਹੁਤ ਛੋਟੇ ਆਕਾਰ ਦੇ ਉਹ ਜਿਹੜੀ ਹੈਗੀ ਆ ਪਾਲਕੀ ਛੋਟੀ ਜਿਹੀ, ਅਤੇ ਉਹ ਵੀ ਚਾਂਦੀ ਦੀ ਬਣੀ ਹੋਈ ਹੈ ਅਤੇ ਬਹੁਤ ਛੋਟੇ ਆਕਾਰ ਦੇ ਵਿੱਚ। ਆਹ ਦੇਖੋ, ਅਤੇ ਇਹਦੇ ਉੱਤੇ ਖੰਡਾ ਲੱਗਿਆ ਹੋਇਆ ਪਾਲਕੀ 'ਤੇ, ਅਤੇ ਇਸ ਵਿੱਚ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕਰਕੇ ਰੱਖੇ ਹੋਏ ਨੇ। ਅਤੇ ਇਹਦੀਆਂ ਕਹਿੰਦੇ ਪੰਜ ਸੱਤ ਬੀੜਾਂ ਹੀ ਨੇ ਇਹ ਜਿਹੜੀਆਂ ਸਾਰੇ ਪੰਜਾਬ ਵਿੱਚ ਨੇ, ਜਿਨ੍ਹਾਂ 'ਚੋਂ ਇੱਕ ਐਚ ਐਸ ਫੂਲਕਾ ਜਿਹੜਾ ਉਹਦੇ ਕੋਲ ਵੀ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ,
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਵਾਹਿਗੁਰੂ,
ਸਤਿਨਾਮ।
ਗੁਰਦੁਆਰਾ ਸਾਹਿਬ ਅੰਦਰੋਂ ਅਤੇ ਇੱਧਰਲੀ ਸਾਈਡ ਦੇ ਉੱਤੇ ਸਾਰਾ ਇਹ ਹੁਣ ਕਾਫੀ ਵੱਡਾ ਗਾ ਅਤੇ ਪੂਰਾ ਜਿਵੇਂ ਵਧੀਆ ਬਣਿਆ ਹੋਇਆ ਅਤੇ ਹੈ ਵੈਸੇ ਪੁਰਾਣਾ, ਪਰ ਟਾਈਮ ਟਾਈਮ ਨਾਲ ਇਹਦੀ ਰੈਨੋਵੇਸ਼ਨ ਹੁੰਦੀ ਰਹੀ ਹੈ। ਅਤੇ ਪੱਖੇ ਚੱਲਦੇ ਆ ਕਿਉਂਕਿ ਗਰਮੀਆਂ ਦੇ ਮਹੀਨੇ ਆ। ਅਤੇ ਗੁਰਦੁਆਰਾ ਸਾਹਿਬ ਦਾ ਨਾਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸਾਰਾ ਕੁਛ। ਆਹ ਦੇਖੋ, ਖੰਡਾ ਵਗੈਰਾ ਸਾਰਾ ਕੁਛ ਲੱਗਿਆ ਹੋਇਆ ਇੱਥੇ। ਅਤੇ ਬਾਕੀ ਇੱਧਰ ਆਪਣੇ ਦਸਾਂ ਗੁਰੂਆਂ ਦੇ ਨਾਮ ਵੀ ਲਿਖੇ ਹੋਏ ਨੇ ਉੱਧਰ। ਅਤੇ ਇੱਥੇ ਆਹ ਸਾਰਾ ਕੁਛ ਜਿਵੇਂ ਅੰਦਰਲੀ ਸਾਈਡ ਦੇ ਉੱਤੇ ਜਿਵੇਂ ਵੀ ਹੈਗਾ ਸੀ ਆਪਣਾ ਇਹ ਗੁਰਦੁਆਰਾ ਸਾਹਿਬ, ਉਹ ਆਪਾਂ ਗੁਰੂਆਂ ਦੇ ਨਾਂ ਲਿਖੇ ਹੋਏ ਆ ਸਾਰੇ singh.
ਵਾਹਿਗੁਰੂ ਸਾਹਿਬ ਜੀ। ਓੰਕਾਰ ਸ੍ਰੀ ਬਖਸ਼ ਫਤਿਹ ਸ੍ਰੀ ਭਗਤ ਸਵਾਰ ਸ਼੍ਰੀ ਪਤੀ ਪਾਤਸ਼ਾਹ ਦਸਮ ਪਤੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਗੁਰੂ ਅਮਰਦਾਸ ਰਾਮਦਾਸ ਹੋਏ ਸਾਹਿਬ ਅਰਜਨ ਅਰਜਨ ਸ੍ਰੀ ਸ੍ਰੀ ਹਰਿ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਫਤਿਹ ਆਏ। ਤੇਗ ਬਹਾਦਰ ਸਿਮਰੈ ਕਬੂਲ ਬਾਬਾ ਸਾਹਿਬ ਸਤਿਨਾਮ ਸਾਹਿਬ ਸਾਹਿਬ ਸ੍ਰੀ ਗੋਬਿੰਦ ਸਿੰਘ ਮਹਾਰਾਜ ਜੀ ਕਾ ਫਤਿਹ। ਸ਼ਮਸ਼ੇਰੇ ਬਹਾਦਰ ਸਤਿਗੁਰੂ ਸਤਿਨਾਮ ਸਾਹਿਬ ਸਾਹਿਬ ਸ੍ਰੀ ਬਖਸ਼ਿਸ਼। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਜੀ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ ਤੇ ਵਾਹਿਗੁਰੂ ਜੀ ਕਾ ਪਾਤਸ਼ਾਹ ਜੀ। ਸੰਗਤ ਗੁਰੂ ਮਹਾਰਾਜ ਦੇ ਪਾਸੇ ਆਪ ਜੀ ਦੇ ਪਾਵਨ ਪਵਿੱਤਰ ਦਰਸ਼ਨ ਦੀਦਾਰਾਂ ਦੇ ਚਾਰ ਪਾਸੇ ਆਪ ਜੀ ਦੇ ਜੋਤ ਆਪ ਜੀ ਦੇ ਚਾਰ ਪਾਸੇ ਦਰਸ਼ਨ ਦੀ ਆਗਿਆ ਬਖਸ਼ੋ ਗੁਰੂ ਮਹਾਰਾਜ ਦੇ ਪਾਸੇ ਪੂਰੀ ਰਹਿਮਤ ਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਇੱਕ ਹੋਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪੁਰਾਣੀ ਬੀੜ ਜਿਹੜੀ ਆਪਣੇ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਆ, ਉਹਦੇ ਬਾਰੇ ਆਪਾਂ ਨੂੰ ਹੁਣ ਪਤਾ ਲੱਗਿਆ, ਤਾਂ ਆਪਾਂ ਉਹ ਵੀ ਇਸ ਵੀਡੀਓ ਵਿੱਚ ਦੇਖਣ ਦੇਖਾਂਗੇ। ਅਤੇ ਆਹ ਜਿਹੜਾ ਆਪਣੇ ਗ੍ਰੰਥੀ ਸਿੰਘ ਆਪਾਂ ਨੂੰ ਦਿਖਾ ਰਹੇ ਨੇ ਹੁਣ, ਅਤੇ ਇਹ ਕਹਿੰਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਆ ਇਹ ਕਾਫੀ ਪੁਰਾਣਾ ਗਾ ਅਤੇ ਹੱਥ ਲਿਖਤ ਆ, ਅਤੇ ਇਹ ਵੀ ਆਪਣੇ ਇਸੇ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਆ। ਅਤੇ ਹੁਣ ਆਪਾਂ ਇਹਨਾਂ ਦੇ ਵੀ ਦਰਸ਼ਨ ਕਰਨ ਲੱਗੇ ਹਾਂ। ਅਤੇ ਆਹ ਦੇਖੋ, ਇਸ ਤਰ੍ਹਾਂ ਸੰਭਾਲ ਕੇ ਰੱਖਿਆ ਹੋਇਆ ਇਹ ਹੱਥ ਲਿਖਤ ਜਿਹੜੀ ਬੀੜ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ। ਅਤੇ ਆਹ ਹੁਣ ਪੂਰੀ ਮਰਯਾਦਾ ਦੇ ਨਾਲ ਇਹ ਆਪਾਂ ਨੂੰ ਇਹਦੇ ਦਰਸ਼ਨ ਕਰਵਾਉਣਗੇ। ਅਤੇ ਇੱਕ ਗੱਲ ਹੋਰ, ਜਿਹੜਾ ਇੱਕ ਰੌਲਾ ਪੈਂਦਾ ਸੀ ਨਾ ਰਾਗਮਾਲਾ ਦਾ, ਅਤੇ ਇਹ ਜਿਹੜੇ ਪੁਰਾਣੇ ਸਰੂਪ ਨੇ ਇਹਨਾਂ ਦੇ ਵਿੱਚ ਉਹ ਰਾਗਮਾਲਾ ਹੈਗੀ ਆ ਅਤੇ ਜਿਹੜੀ ਲਾਸਟ ਦੇ ਵਿੱਚ ਆ, ਅਤੇ ਇਸ ਕਰਕੇ ਉਹਦਾ ਕੋਈ ਰੌਲਾ ਪੈਣਾ ਬਣਦਾ ਨਹੀਂ ਹੈਗਾ, ਕਿਉਂਕਿ ਜਦੋਂ ਪੁਰਾਣੇ ਸਰੂਪਾਂ ਦੇ ਵਿੱਚ ਰਾਗਮਾਲਾ ਹੈਗੀ ਆ ਤਾਂ ਫਿਰ ਰੌਲਾ ਕਾਹਦਾ ਰਹਿ ਜਾਂਦਾ। ਅਤੇ ਆਹ ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਹੱਥ ਲਿਖਤ ਨੇ, ਹੁਣ ਇਹਨਾਂ ਇਸ ਹਾਲਤ ਦੇ ਵਿੱਚ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਸ਼ੋਭਿਤ ਨੇ। ਅਤੇ ਕਰੋ ਦਰਸ਼ਨ। ਇਹ ਇਹ ਤਾਂ ਵੱਡੇ ਆਕਾਰ ਦੇ ਵਿੱਚ ਹੀ ਨੇ, ਪਰ ਹੈਗੇ ਇਹ ਹੱਥ ਲਿਖਤ ਨੇ। ਅਤੇ ਜਿਵੇਂ ਜਿਹੜੇ ਹੈਗੇ ਆ ਨਾ ਲੋਕ ਆਪਣੇ ਸਿੱਖ ਧਰਮ 'ਚ ਇਹਨਾਂ ਚੀਜ਼ਾਂ ਬਾਰੇ ਇਹਨਾਂ ਨੂੰ ਦੇਖਣ ਦੇ ਚਾਹਵਾਨ, ਉਹ ਇੱਥੇ ਆ ਕੇ ਦੇਖ ਵੀ ਸਕਦੇ ਨੇ। ਵੈਸੇ ਲੋਕ ਆਉਂਦੇ ਜਾਂਦੇ ਰਹਿੰਦੇ ਨੇ, ਬਹੁਤ ਥੋੜ੍ਹੀ ਗਿਣਤੀ 'ਚ ਆਉਂਦੇ ਨੇ, ਪਰ ਆਉਂਦੇ ਨੇ। ਜਿਨ੍ਹਾਂ ਨੂੰ ਪਤਾ ਲੱਗਦਾ ਉਹ ਇਸ ਬੀੜ ਦੇ ਦਰਸ਼ਨ ਜ਼ਰੂਰ ਕਰਨ ਆਉਂਦੇ ਨੇ। ਅਤੇ ਆਹ ਫਰੰਟ ਦੇ ਉੱਤੇ ਆਪਾਂ ਜਿਵੇਂ ਦੇਖਦੇ ਸੀਗੇ ਵੀ ਕੁਛ ਕੁਛ ਆ ਇੱਥੋਂ ਸ਼ੁਰੂ ਹੁੰਦੇ ਆ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਅਤੇ ਇਹਨਾਂ ਬਾਰੇ ਮੂਹਰੇ ਲਿਖਿਆ ਨਹੀਂ ਹੈਗਾ ਕੋਈ ਕੁਛ, ਅਤੇ ਨਾ ਬੈਕ 'ਤੇ ਹੁਣ ਦੇਖਣ ਦੇਖਦੇ ਹਾਂ ਅਤੇ ਮੇਰੇ ਖਿਆਲ ਦੇ ਵਿੱਚ ਉੱਥੇ ਕੁਛ ਲਿਖਿਆ ਹੋ ਸਕਦਾ। ਅਤੇ ਆਹ ਦੇਖੋ ਇਸ ਤਰ੍ਹਾਂ, ਅਤੇ ਨਹੀਂ ਖਾਲੀ ਪੇਜ ਨੇ ਇਹ ਸਾਰੇ, ਖਾਲੀ ਅੰਗ ਨੇ ਸਾਰੇ ਇਹ, ਅਤੇ ਇਹਨਾਂ ਦੇ ਉੱਤੇ ਵੀ ਕੁਛ ਨਹੀਂ ਲਿਖਿਆ ਹੋਇਆ, ਅਤੇ ਆਪਾਂ ਇਹ ਵੀ ਚੈੱਕ ਕੀਤੇ ਆ। ਅਤੇ ਇਹਨਾਂ ਦੇ ਐਂਡ 'ਤੇ ਹੁਣ ਆਪਾਂ ਉਹ ਜਿਹੜੀ ਉਹ ਰਾਗਮਾਲਾ ਜਿਹਦੀ ਆਪਾਂ ਗੱਲ ਕਰਦੇ ਸੀਗੇ, ਉਹ ਵੀ ਚੈੱਕ ਕਰਦੇ ਹਾਂ। ਅਤੇ ਆਹ ਦੇਖੋ, ਇੱਥੇ ਇਹ ਰਾਗਮਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇਸ ਰੂਪ ਦੇ ਵਿੱਚ ਲਾਸਟ ਦੇ ਵਿੱਚ ਦਰਜ ਆ, ਅਤੇ ਤਾਂ ਕਰਕੇ ਹੁਣ ਆਪਾਂ ਨੂੰ ਇਸ ਚੀਜ਼ ਬਾਰੇ ਕੋਈ ਬਹੁਤਾ ਰੌਲਾ ਪਾਉਣ ਦੀ ਲੋੜ ਨਹੀਂ ਹੈਗੀ। ਅਤੇ ਬਹੁਤ ਇਹ ਜਿਵੇਂ ਪੁਰਾਣੇ ਹੱਥ ਲਿਖਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਅਤੇ ਦੇਖੋ ਕਿੰਨੇ ਸੋਹਣੇ ਅੱਖਰ ਲਿਖੇ ਹੋਏ ਨੇ। ਅਤੇ ਆਹ ਦੇਖੋ, ਪੜ੍ਹੇ ਜਾਂਦੇ ਆ ਤਾਂ ਖੈਰ ਪੂਰੇ, ਅਤੇ ਉਦੋਂ ਜਿਹੜੇ ਅੱਖਰ ਸੀਗੇ ਸਾਰਿਆਂ ਦੇ ਉੱਤੇ ਉੱਪਰ ਮੈਨੂੰ ਲੱਗਦਾ ਲਾਈਨ ਲਾ ਦਿੰਦੇ ਸੀ। ਅਤੇ ਇਸ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਦੂਸਰੇ ਜਿਹੜੇ ਅੱਜ ਕੱਲ੍ਹ ਹੈਗੇ ਨੇ ਸਰੂਪ ਮਹਾਰਾਜ ਦੇ, ਉਹਨਾਂ ਨਾਲੋਂ ਥੋੜ੍ਹਾ ਜਿਹਾ ਔਖਾ ਸੀ। ਅਤੇ ਆਹ ਦੇਖੋ, ਜਿਵੇਂ ਆਹ ਸਾਰੇ ਅੰਗ ਜਿਵੇਂ ਥੋੜ੍ਹੇ ਜਿਹੇ ਜਿਵੇਂ ਪੁਰਾਣੇ ਹੋ ਚੁੱਕੇ ਨੇ, ਜਿਨ੍ਹਾਂ ਦਾ ਪਤਾ ਲੱਗਦਾ ਆਪਾਂ ਨੂੰ ਦੇਖਣ 'ਤੇ। ਅਤੇ ਗ੍ਰੰਥੀ ਸਿੰਘ ਨੇ ਜਿਹੜੇ ਆਪਣੇ ਪਿੰਡ ਦੇ, ਉਹ ਵੀ ਆਪਾਂ ਨੂੰ ਦੱਸ ਰਹੇ ਨੇ ਇਹਨਾਂ ਬਾਰੇ। ਅਤੇ ਦੇਖੋ, ਕਾਫੀ ਪੁਰਾਣੇ ਹੋ ਗਏ ਹੁਣ ਤਾਂ ਇਹ ਜਿਹੜੇ ਸਰੂਪ ਨੇ, ਅਤੇ ਪਰ ਫਿਰ ਵੀ ਵਧੀਆ ਕੰਡੀਸ਼ਨ 'ਚ ਨੇ, ਚੰਗੀ ਕੰਡੀਸ਼ਨ 'ਚ ਨੇ ਇਹ, ਅਤੇ ਇਹਨਾਂ ਨੂੰ ਸਾਂਭਣ ਦੀ ਲੋੜ ਆ ਹੁਣ ਤਾਂ। ਆਹ ਦੇਖੋ, ਅਤੇ ਬਹੁਤ ਜਿਵੇਂ ਸਾਂਭ ਸੰਭਾਲ ਕੇ ਇਹ ਰੱਖਣ ਯੋਗ ਹੈਗੇ ਆ। ਅਤੇ ਇਸ ਤਰ੍ਹਾਂ ਇੱਧਰ ਦੇਖ, ਇਹ ਦੇਖੋ, ਜਿਲਦ ਬਹੁਤ ਸੋਹਣੀ ਹੈਗੀ ਆ, ਤਾਂ ਕਿ ਸੁਰੱਖਿਅਤ ਰਹਿ ਸਕਣ ਇਹ ਜਿਹੜੇ ਹੱਥ ਲਿਖਤ ਪੁਰਾਣੇ ਸਰੂਪ ਨੇ। ਅਤੇ ਕੁਛ ਇਹਨਾਂ ਨੂੰ ਸਾਂਭ ਸੰਭਾਲ ਵਾਸਤੇ ਜੋ ਵੀ ਕੁਛ ਹੋਰ ਕਰਨਾ ਪੈਂਦਾ, ਉਹ ਵੀ ਕਰਨ ਦੀ ਜ਼ਰੂਰਤ ਆ। ਅਤੇ ਜਿਵੇਂ ਕਿ ਹੁਣ ਹੋ ਸਕਦਾ ਇਹਨੂੰ ਡਿਜੀਟਲ ਕਰਵਾਇਆ ਜਾਵੇ। ਅਤੇ ਇਹ ਦੇਖੋ, ਇਹਨਾਂ ਦੀਆਂ ਵੀਡੀਓ ਵਗੈਰਾ ਵੀ ਬਣਨੀਆਂ ਜ਼ਰੂਰੀ ਨੇ, ਤਾਂ ਕਿ ਜਿੰਨਾ ਇਹਨਾਂ ਨੂੰ ਸੰਭਾਲਿਆ ਜਾਵੇ।
ਆਹ ਦੇਖੋ, ਕਿਉਂਕਿ ਵੀਡੀਓ ਦੇ ਵਿੱਚ ਤਾਂ ਇਹ ਸਦਾ ਰਹਿਣਗੀ, ਅਤੇ ਜਿਵੇਂ ਕਿ ਇਹ ਹੁਣ ਜਿਉਂ-ਜਿਉਂ ਇਹ ਹੋਰ ਜਿਵੇਂ ਟਾਈਮ ਲੰਘੂਗਾ ਤਾਂ ਇਹਨਾਂ ਦੀ ਕੰਡੀਸ਼ਨ ਉਸ ਹਿਸਾਬ ਨਾਲ ਹੁੰਦੀ ਜਾਊਗੀ। ਅਤੇ ਹੱਥ ਲਿਖਤ ਹੋਣ ਕਰਕੇ ਇੱਕ, ਦੂਸਰਾ ਇਹ ਕਾਫੀ ਪੁਰਾਣੇ ਹੋਣ ਕਰਕੇ ਇਹਨਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਆ ਅਤੇ ਵੈਸੇ ਕੀਤੀ ਹੋਈ ਆ। ਜਿਵੇਂ ਇਹ ਇਹ ਜਿਹੜੀਆਂ ਇਹ ਜਿਹੀਆਂ ਚੀਜ਼ਾਂ ਨੇ ਨਾ, ਜਿਵੇਂ ਗੁਰੂ ਗ੍ਰੰਥ ਸਾਹਿਬ, ਇਹਨਾਂ ਦੀ ਜਿਹੜੀ ਸਾਂਭ ਸੰਭਾਲ ਆ ਇਹ ਗੁਰਦੁਆਰਾ ਸਾਹਿਬ ਵਿੱਚ ਹੀ ਹੋ ਸਕਦੀ ਆ। ਮਰਜ਼ਾਦਾ ਵੀ ਇਹਨਾਂ ਦੀ ਪ੍ਰੋਪਰ ਮੇਨਟੇਨ ਰਹਿੰਦੀ ਆ ਅਤੇ ਵੈਸੇ ਵੀ ਇਹਨਾਂ ਦੀ ਸਾਂਭ ਸੰਭਾਲ ਇੱਥੇ ਵਧੀਆ ਅਤੇ ਚੰਗੇ ਤਰੀਕੇ ਨਾਲ ਆਦਰ ਸਹਿਤ ਹੋ ਸਕਦੀ ਆ। ਅਤੇ ਜਿਵੇਂ ਆਪਾਂ ਸੋ ਜਿਹੜੇ ਛੋਟਾ ਸਰੂਪ ਦੇਖਿਆ ਸੀਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਉਹ ਵੀ ਇੱਥੇ ਹੀ ਆ ਇਸੇ ਗੁਰਦੁਆਰਾ ਸਾਹਿਬ ਵਿੱਚ। ਅਤੇ ਇਹ ਸਰੂਪ ਜਿਹੜੇ ਸਾਡੇ ਪਿੰਡ ਦੇ ਇੱਕ ਸੰਤ ਸੀਗੇ, ਉਹਨਾਂ ਨੂੰ ਮਿਲਿਆ ਸੀਗਾ ਇਹ, ਅਤੇ ਜਿਨ੍ਹਾਂ ਨੇ ਤੇ ਕਰਕੇ ਇਹ ਅੱਜ ਸਾਡੇ ਪਿੰਡ ਵਿੱਚ ਦੇ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਨੇ। ਇਹ ਚੀਜ਼ਾਂ ਹੋਰ ਵੀ ਕੁਛ ਬਹੁਤ ਕੁਛ ਸੀਗਾ ਹੱਥ ਲਿਖਤ, ਜਿਹੜਾ ਕਿ ਟਾਈਮ ਦੇ ਨਾਲ ਪਤਾ ਨਹੀਂ ਕਿੱਧਰ ਨੂੰ ਗਿਆ ਅਤੇ ਅੱਜ ਕੱਲ੍ਹ ਉਹ ਇੱਥੇ ਹੈ ਨਹੀਂ ਗਾ ਅਤੇ ਆਪਾਂ ਨੂੰ ਜਿਹੜਾ ਸੁਣਨ ਨੂੰ ਮਿਲਿਆ। ਅਤੇ ਬਾਕੀ ਕਿਵੇਂ ਲੱਗੀ ਤੁਹਾਨੂੰ ਵੀਡੀਓ, ਤੁਸੀਂ ਸਾਨੂੰ ਜ਼ਰੂਰ ਦੱਸਿਓ। ਦੇਖਦੇ ਰਹੋ, ਮਿਲਾਂਗੇ ਆਪਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।